And you are threatening. No, you need no, one second. It is way or... No, you I are no know, no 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 no. I tell you I tell you, I tell you no nobody, nobody, nobody. You have Please tell me how. I tell you one, one second. To see you are barked to my house, start recording everything. What is happening? ਮੈਂ ਵੀ ਹੋਰ ਨਹੀਂ ਨੋ ਨੋ ਯੂ ਆਰ ਨੋਟ ਕੋਲਡ ਮੀ ਐਨੀਥਿੰਗ ਆ ਪਲੀਜ਼ ਮੇਰੇ ਵਾਈਫ ਨਾਲ ਕੋਲੀ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਇਸ ਮਾਈ ਹਾਊਸ ਆ ਵਾਂਟ ਟੂ ਨੋ ਵਟ ਇਸ ਹੋਇੰਗ ਆ ਪਲੀਜ਼ ਮੇਰੇ ਵਾਈਫ ਨਾਲ ਕੋਲੀ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਾਓ ਬੀਪੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਹ ਬਸਾਓ ਹਾਂ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਪਿਆ ਕਿੱਥੇ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਤੁਨੂੰ ਕਹੇ ਥਾਲ ਮਾਰੋ ਗੇਟ ਦੇ ਉੱਤੋਂ ਦੀ ਆ ਜਾਓ ਅੰਦਰ ਸਾਰੇ ਬਿਲਾਓ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ Who is this Don't Who... worry don't worry ਮੈਂ ਸੁਣਿਆ ਉਹ ਵੀ ਕਿਸਲੇ 15 ਦਿਨਾਂ ਨਹੀਂ ਮਿਲਦਾ ਕੋਈ ਵੀ ਕਾਗਜ਼ ਹਮ ਆਵਲ ਇਨਸਪੈਕਟਰ ਜੀ ਆਪ ਜੀ ਹਾਂ ਜੀ ਕੀ ਜੀ ਹਾਂ ਜੀ ਹਾਂ ਜੀ ਮੈਂ ਸੁਣ ਮੇਰੇ ਕੋਲ ਪ੍ਰੋਬਲਮ ਟੀ ਹਾਊ ਹੈਵ ਯੂ ਬਾਚਡ ਬੀਨ ਟੂ ਮਾਈ ਹਾਊਸ ਵਿਦਆਉਟ ਮਾਈ ਨੋਲੇਜ ਨਾ ਦੱਸੋ ਦੱਸੋ ਦਾਸੀ ਨਹੀਂ ਰਿਹਾ ਨਾ ਕੋਈ ਦਾਸੀ ਨਹੀਂ ਰਿਹਾ ਯੂ ਹੀ ਸੈਡ ਇਹ ਦੱਸਣੇ ਤੁਸੀਂ ਕਹਿ ਰਹੇ ਹੋ ਇਹ ਦੱਸਣੇ ਨਹੀਂ ਨਹੀਂ ਮੈਮ ਲੀਗਲ ਦੱਸ ਰਹੇ ਹੈ ਦੱਸੋ ਕੋਈ ਨਹੀਂ ਤੋਣਾ ਤੋ ਦੋਨਾਂ ਤੋ ਦਾਸ ਕੋਣ ਦਾ ਹੈ ਤੁਸੀਂ ਮਲਾ ਰਹੇ ਹੋ ਤਨੂ ਨੂੰ ਪ੍ਰਕਿਰਿਆ ਇਹ ਕੋਈ ਮੁਲਾਜ਼ਮ ਨਹੀਂ ਹੈ ਚਲੋ ਫਰਗੇਟਡ ਉਸੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਸਾਡੇ ਪੀਏ ਨੇ ਨਹੀਂ ਛੱਡ ਪਰ ਆ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਈ ਏਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸੇ ਕੋਈ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਉਹ ਨਹੀਂ ਨਹੀਂ ਅੱਛਾ ਹਾਓ ਆਈ ਆਸਕਿੰਗ ਇਮ ਇਸ ਲੱਗੀ Okay. Haan, the ML is here. I am here. I'm a former minister. Please, so the so One minute. With, with due respect. With due respect, uh, Can I talk for some yes, lady. Please, please, please. I have been told 30 people have entered my house, pushed their way through. I, don't I was know, down. Is, to, excuse is, me. Can I finish talking? No. Please let me finish talking. the right way 1 minute ji i don't know who you are no no 20 minute se main lagatar sun raha hun achcha ho ki mere darwaza andar tod ke kaun wadan di koshish kiti hai ji thonu kya kya ki do minute baitho mila dene adalat jana utthe galla hongi adalat che ta jaamange tusi vi jaoge koi problem excuse me ji you have come to my house this is my house ओके दिस इज योर हाउस यस दिस इज माय हाउस आई इट इज इट इज रेडी दैट्स नॉट अ टेनमेंट डिपार्टमेंट फॉर नो कमबैक ਹਾਲ ਦਾ ਸੰ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸਭੀ ਗੱਲ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸਦੇ ਹੋ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਹੈ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅਰ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਬਿਜ਼ਨਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਗੁਰਵਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਤਾਂ ਜੋੜੇ ਹੀ ਨਹੀਂ ਹਾਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ੇ ਤੇ ਠੋਡ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਟੋਨ ਸਟੇਟ ਤੋਂ ਬਹੁਤ ਵੱਡਾ ਨਹੀਂ ਤੁਸੀਂ ਆਪਣਾ ਗਵਰਨਿੰਗ ਐਨਫੋਰਸਿੰਗ ਅਥਾਰਟੀ ਆਮ ਅਨਸੀਵਲ ਟੂ ਦ ਲਾ ਆ ਨੋ ਯੂ ਆਰ ਦਾ ਥੋਟ ਕਿ ਯੂ ਡੋਨਟ ਨੀਡ ਟੂ ਫੋਰਸ ਯਰ ਵੇ ਥਰੂ ਜਸਟ ਹੋ ਜੀ ਧੱਕੇ ਨਾਲ ਬੜੇ ਕਿ ਨਹੀਂ ਬੜੇ ਸਕਦੇ ਇਹ ਸਕਦੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ ਸਿਰਫ ਆ ਨਹੀਂ ਬਾਲ ਸਕਦਾ ਆ ਰੀਲੀ ਵਾਂਟ ਟੂ نو ਮੈਨੂੰ ਇੱਕ ਆ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਨ ਚਾਹ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋਟ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੂੰ ਮਤਲਬ ਬਾਹਰ 3 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਮੈ ਤੋਂ ਸੀਨੀਅਰ ਅਫਸਰ ਬੈਠੋ ਬੈਠੋ ਤੋ ਆਰਾਮ ਨਾਲ ਹਾਲ 'ਚ ਆ ਜਾਓ ਸਿੱਕ ਡਾਊਨ ਹੋ ਜਾਓ ਫਲੈਟ ਬਿਲਕੁਲ ਹਾਲ 'ਮੈ ਆ ਜਾਓ ਮੂ ਵੀ ਇਨੋ ਟਾਕਿੰਗ ਐਨੀਥਿੰਗ ਥਿੰਕ ਦ ਲੋਇਡ ਇਸ ਹਾਂ ਬੈਠੋ ਬੈਠੋ ਚਾਹ ਪਾਣੀ ਬੁਲਾਓ ਸਭ ਨੂੰ ਹਾਂ ਤੁਸੀਂ ਮੇਰੀ ਰਿਕੁਐਸਟ ਹੈ ਜੀ ਆ ਬਾਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨੂੰ ਕਿ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰ ਨੂੰ ਬੁਲਾ ਲਓ ਜੀ ਜਸ ਕਾਲ ਆਫ दैट ਆਪਣੇ ਨੂੰ ਆਪਣੇ ਦਮ ਵੀ ਇੱਥੇ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਖਲਵਾ ਦਿਓ ਨਾ ਅਮੀਰ ਇਸਟੋਰ ਆ ਇੱਕ ਨਾ ਬੀ ਐਮ ਐਲ ਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰੇ ਜਰਾ ਇੱਥੋਂ ਹੀ ਦੇਖ ਲੋ ਖੋਲ ਆਈ ਅਮ ਅਮੀਰ ਹਾਊਸ ਯੂ ਹੈਵ ਐਂਟਰਡ ਮਾਈ ਹਾਊਸ with 30 people and passed away through तेरे ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਨਾਈਜ਼ ਕੀਤਾ ਯੂ ਹੈਵ ਟੈਰਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬੀਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਉਸ ਥਿਸ ਇਜ਼ ਟੋਟਲ ਲਾਅ ਦੀ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ ਮਤਲਬ ਤੁਸੀਂ ਆਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸਟੂਡੈਂਟਸ